ਦੇ ਸ਼ਹੀਦ flight lieutenant Mohit Kumar Garg School of Eminence ਦੇ ਵਿੱਚ ਐਨਐਸਐਸ ਦਾ ਕੈਂਪ ਲੱਗ ਰਿਹਾ। ਇਸ ਸਕੂਲ ਦੇ ਪ੍ਰਿੰਸੀਪਲ ਜਿਹਨਾਂ ਨੇ ਜਾਣਕਾਰੀ ਦਿੱਤੀ ਕਿ ਐਨਐਸਐਸ ਦੇ ਕੈਂਪ ਦੇ ਵਿੱਚ ਜਿਹੜੇ ਬੱਚੇ ਨੂੰ ਇੱਕ ਸਿੱਖਿਆ ਮਿਲਦੀ ਹੈ, ਉਹ ਸਾਰੀ ਜ਼ਿੰਦਗੀ ਉਹਦੇ ਕੰਮ ਆਉਂਦੀ ਹੈ ਔਰ ਬੱਚਾ ਦੇਸ਼ ਔਰ ਆਪਣੇ ਪ੍ਰਤੀ ਨਹੀਂ, ਹਰ ਵਿਅਕਤੀ ਦੇ ਲਈ ਉਸ ਦੇ ਵਿੱਚ ਕੰਮ ਸੇਵਾ ਕਰਨ ਦੀ ਭਾਵਨਾ ਵੀ ਪੈਦਾ ਹੁੰਦੀ ਹੈ। ਉਹ ਇੱਕ ਦੂਜੇ ਦੀ ਮਦਦ ਕਰਦਾ ਹੈ। ਅੱਜ ਇਸ ਦੀ ਜ਼ਰੂਰਤ ਹੈ, ਨਹੀਂ ਤਾਂ ਜਿਸ ਤਰ੍ਹਾਂ ਸਾਡੇ ਸਮਾਜ ਵਿੱਚ ਬੱਚਿਆਂ ਦੇ ਵਿੱਚ ਇਸ ਚੀਜ਼ ਦੀ ਕੰਮ ਨਾ ਕਰਨ ਦੀ ਇੱਕ ਆਦਤ ਪੈ ਰਹੀ ਹੈ, ਇਨ ਕੈਂਪਾਂ ਦੇ ਵਿੱਚ ਜਿਹੜੇ ਬੱਚੇ ਭਾਗ ਲੈ ਰਹੇ ਹੈ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਉਹ ਸਹਾਈ ਹੋਣਗੇ। ਐਨਐਸਐਸ ਦਾ ਕੈਂਪ ਲੱਗ ਰਿਹਾ, ਵਿਦਿਆਰਥੀਆਂ ਨਾਲ ਗੱਲਬਾਤ ਕਰਦੇ ਹਾਂ। ਐਨਐਸਐਸ ਕੈਂਪ ਦੇ ਵਿੱਚ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੀ ਮਤਲਬ ਚੀਜ਼ ਸਿੱਖਣ ਨੂੰ ਮਿਲਦੀ ਹੈ ਇੱਕ ਜ਼ਿੰਦਗੀ ਦੇ ਵਿੱਚ। ਐਨਐਸਐਸ ਦੇ ਕੈਂਪ 'ਚ ਜਿਹੜਾ ਬੱਚਾ ਭਾਗ ਲੈਂਦਾ ਹੈ, ਉਹਦੇ ਵਿੱਚ ਖੁਦ ਕੰਮ ਕਰਨ ਦੀ ਭਾਵਨਾ ਪੈਦਾ ਹੁੰਦੀ ਹੈ ਔਰ ਇਸ 8 ਦਿਨ ਹੋ ਗਏ ਇਸ ਕੈਂਪ ਨੂੰ ਚਲਦੇ ਲਗਾਤਾਰ। ਹਾਂ ਬੇਟਾ, क्या नाम है आपका?
ਗੁਣਵੀਰ ਕੌਰ।
ਹਾਂ ਗੁਣਵੀਰ, ਕੀ ਕੀ ਸਿੱਖਿਆ ਤੁਸੀਂ ਇਸ ਕੈਂਪ ਦੇ ਵਿੱਚ?
ਇਸ ਕੈਂਪ 'ਚ ਸਿੱਖਿਆ ਕਿ ਹੱਥ ਨਾਲ ਕਿਵੇਂ ਕੰਮ ਕਰੀਦਾ ਹੈ ਤੇ ਜਦੋਂ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਸ਼ਰਮ ਨਹੀਂ ਆਣੀ ਚਾਹੀਦੀ। ਕਹਿੰਦੇ ਕਿ ਹੱਥ ਨਾਲ ਕੰਮ ਕਰਦੇ, ਕੋਈ ਕਹਿੰਦਾ ਮੈਂ ਝਾੜੂ ਨਹੀਂ ਚੱਕਦਾ, ਕੋਈ ਕਹਿੰਦਾ ਮੈਂ ਇੱਟਾਂ ਨਹੀਂ ਚੱਕਣੀਆਂ, ਤਾਂ ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਇਹੀ ਸਿਖਾਇਆ ਇਸ ਕੈਂਪ 'ਚ ਕਿ ਸ਼ਰਮ ਵੀ ਨਹੀਂ ਕਰੀਦੀ ਹੁੰਦੀ ਜਦੋਂ ਆਪਾਂ ਹੱਥ ਨਾਲ ਕੰਮ ਕਰਦੇ ਹੁੰਦੇ ਆ।
ਜਿਸ ਤਰ੍ਹਾਂ
ਬਹੁਤ ਵਧੀਆ ਲੱਗਦਾ ਕਿ ਆਪਣੇ ਜੋਗਾ ਤਾਂ ਹਰ ਕਿਸੇ ਨੂੰ ਆਉਣਾ ਚਾਹੀਦਾ ਕੰਮ ਕਰਨਾ, ਕਿ ਪੜ੍ਹਦੇ ਆ ਉਹ ਵਧੀਆ ਗੱਲ ਹੈ ਔਰ ਉਹ ਵੱਖਰੀ ਗੱਲ ਹੈ ਕਿ ਪੜ੍ਹਾਈ ਦੇ ਨਾਲ ਨਾਲ ਘਰ ਦਾ ਕੰਮ ਵੀ ਆਉਣਾ ਬਹੁਤ ਜ਼ਰੂਰੀ ਆ।
ਬੇਟਾ, ਤੁਹਾਡਾ ਕੀ ਨਾਮ?
ਤ੍ਰਿਪਤੀ।
ਹਾਂ ਤ੍ਰਿਪਤੀ, ਕੀ ਤੁਸੀਂ ਸਿੱਖਿਆ ਔਰ ਕੀ ਸੰਦੇਸ਼ ਹੈ ਇਸ ਦਾ?
ਇਸ ਦਾ ਸਭ ਤੋਂ ਪਹਿਲੇ ਸਲੋਗਨ ਹੈ "Not me but you." ਆਪਾਂ ਨੂੰ ਹਮੇਸ਼ਾ ਇਹਦੇ ਸਿਖਾਇਆ ਗਿਆ ਵੀ ਕਦੀ ਵੀ ਆਪਣੇ ਬਾਰੇ ਨਾ ਸੋਚੋ ਪਹਿਲੇ, ਆਪਣੇ ਤੋਂ ਪਹਿਲੇ ਅਸੀਂ ਦੂਸਰਿਆਂ ਬਾਰੇ ਸੋਚਣਾ ਹੈ ਕਿ ਅਸੀਂ ਆਪਣੀ ਕੰਟਰੀ ਨੂੰ ਸਰਵ ਕਰ ਰਹੇ ਹਾਂ ਜਾਂ ਕਿਸੇ ਹੋਰ ਨੂੰ ਸਰਵ ਕਰ ਰਹੇ ਹਾਂ। ਤਾਂ ਆਪਣੇ ਬਾਰੇ ਤੋਂ ਪਹਿਲੇ ਉਹਨਾਂ ਬਾਰੇ ਸੋਚੋ।
ਆਪਣੇ ਤੋਂ ਪਹਿਲਾਂ ਆਪਣੇ ਦੇਸ਼ ਔਰ ਆਪਣੇ ਇਲਾਕੇ ਬਾਰੇ ਸੋਚੋ, ਇਸ ਬੱਚੇ ਨੇ ਤ੍ਰਿਪਤੀ ਨੇ ਦੱਸਿਆ। ਹਾਂ ਜੀ ਬੇਟਾ, क्या ਨਾਮ?
ਰਿਦਮ। ਸੀ ਵੀ ਮਤਲਬ ਸਾਰੇ ਕਿਵੇਂ ਮਿਲ ਜੁਲ ਕੇ ਕੰਮ ਕਰਨਾ ਹੈ, ਸਾਰਿਆਂ ਨੇ ਵਾਰੀ ਸਿਰ ਕੰਮ ਕਰਨਾ ਹੈ, ਵੀ ਕਿਵੇਂ ਸਾਰੇ ਗਰੁੱਪ 'ਚ ਕੰਮ ਕਰਨਾ ਹੈ, ਸਭ ਵਧੀਆ ਤਰੀਕੇ ਨਾਲ ਸਾਰੇ ਕੰਮ ਨੂੰ ਕਰਨਾ ਆਉਣਾ ਚਾਹੀਦਾ ਹੈ, ਯੂਨਿਟੀ 'ਚ ਕੰਮ ਕਰੋ ਸਾਰਾ ਚੰਗੀ ਤਰ੍ਹਾਂ।
ਇੱਥੇ ਸਿੱਖਿਆ ਅਧਿਕਾਰੀ ਵੀ ਪਹੁੰਚੇ, ਇੱਥੇ ਕੁਦਰਤੀ ਅਸੀਂ ਆਏ ਤਾਂ ਇਹ ਵੀ ਮਿਲ ਗਏ ਸਾਨੂੰ। ਇਹ ਜਿਹੜੇ ਲੱਗ ਰਹੇ ਐਨਐਸਐਸ ਦੇ ਕੈਂਪ ਲੱਗ ਰਹੇ, ਕੀ ਸੰਦੇਸ਼ ਹੈ ਅੱਜ ਦੇ ਖਾਸ ਤੌਰ ਤੇ ਅੱਜ ਕੇ ਬੱਚਿਆਂ ਨੂੰ?
ਅੱਜ ਦੇ ਬੱਚਿਆਂ ਲਈ ਇਹ ਸੰਦੇਸ਼ ਹੈ, learning by doing, dignity for work, ਵੀ ਆਪਣਾ ਕੰਮ ਜੇ ਆਪਾਂ ਆਪਣੇ ਹੱਥ ਨਾਲ ਕਰਾਂਗੇ ਤਾਂ ਆਪਣਾ ਆਲਾ ਦੁਆਲਾ ਵੀ ਸੁਧਾਰਾਂਗੇ ਤੇ ਆਪਣੇ ਅੰਦਰ ਦੇਸ਼ ਦੇ ਪ੍ਰਤੀ ਕੰਮ ਕਰਨ ਦੀ ਜਿਹੜੀ ਭਾਵਨਾ ਉਹ ਵੀ ਜਾਗੇਗੀ ਤੇ ਇਸ ਨਾਲ ਸਾਡੇ ਜਿਹੜਾ ਆਉਣ ਦਾ ਫਿਊਚਰ ਦੀਆਂ ਜਨਰੇਸ਼ਨਸ ਨੂੰ ਵਧੀਆ ਮੈਸੇਜ ਜਿਹੜਾ ਜਾਂਦਾ ਤੇ ਇੱਥੇ ਬੱਚਿਆਂ ਨੂੰ ਆਪਸ 'ਚ ਵੀ ਰਲ ਮਿਲ ਕੇ ਕੰਮ ਕਰਨ ਦੀ ਜਿਹੜੀ ਆਦਤ ਆ ਉਹ ਪੈਂਦੀ ਹੈ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਕਹਾਂਗਾ ਵੀ ਇਸ ਕੈਂਪ ਦੇ ਵਿੱਚ ਜੋ ਤੁਸੀਂ ਸਿੱਖਿਆ, ਉਸ ਨੂੰ ਆਪਣੀ ਲਾਈਫ ਦੇ ਵਿੱਚ ਜ਼ਰੂਰ ਅਮਲ 'ਚ ਲੈ ਕੇ ਆਉਣਾ।
ਐਨਐਸ ਕੈਂਪ ਜਿਹੜੇ ਬੱਚਾ ਭਾਗ ਲੈਂਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਉਹ ਕਿਤਨਾ ਸਹਾਈ ਹੁੰਦਾ ਹੈ। ਮੈਡਮ ਪ੍ਰਿੰਸੀਪਲ ਖੜੇ ਹੈ। ਮੈਡਮ, ਇਹ ਜਿਹੜੇ ਕੈਂਪ ਲਾਏ ਜਾਂਦੇ ਹੈ, ਇਹਨਾਂ ਦਾ ਮਕਸਦ ਕੀ ਹੈ ਔਰ ਕੀ ਸੁਨੇਹਾ ਹੈ, ਖਾਸ ਤੌਰ ਲੜਕੇ ਲੜਕੀਆਂ, ਅੱਜ ਕੇ ਬੱਚੇ ਜਿਹੜੇ ਕੰਮ ਤੋਂ ਭੱਜਦੇ ਹੈ?
ਸਰ, ਇਹਦਾ ਮਕਸਦ ਦੀ ਐਗਜ਼ਾਮਪਲ ਮੈਂ ਹੀ ਹੈ, ਕਿਉਂਕਿ ਮੈਂ ਆਪਣੇ ਲਾਈਫ ਟਾਈਮ ਦੇ ਵਿੱਚ ਬੀਐਡ ਦੇ ਵਿੱਚ ਇੱਕ ਕੈਂਪ ਲਗਾਇਆ ਸੀ ਤੇ ਉਹ ਭਾਵਨਾ ਮੇਰੇ ਅੱਜ ਅੰਦਰ, ਉਹ ਵੀ ਭਾਵਨਾ ਅੱਜ ਵੀ ਮੇਰੇ ਅੰਦਰ ਹੈ ਤੇ ਉਹੀ ਮੈਸੇਜ ਮੈਂ ਬੱਚਿਆਂ ਨੂੰ ਦਿੱਤਾ ਕਿ ਆਪਣੇ ਜਿਵੇਂ ਅਸੀਂ ਘਰ ਦੇ ਵਿੱਚ ਆਪਣੀ ਸਾਫ਼ ਸਫਾਈ ਰੱਖਦੇ ਆਪਣੇ ਕਮਰੇ ਦੀ, ਪੂਰੇ ਘਰ ਦੀ, ਉਸੇ ਤਰ੍ਹਾਂ ਜਿਹੜਾ ਇੱਕ ਸਕੂਲ ਹੈ ਉਹ ਵੀ ਸਾਡੇ ਘਰ ਦੇ ਬਰਾਬਰ ਹੈ। ਸਭ ਤੋਂ ਪਹਿਲਾਂ ਆਪਣੇ ਕਲਾਸਰੂਮ ਦੀ ਸਫਾਈ, ਉਸ ਤੋਂ ਬਾਅਦ ਆਪਣੇ ਆਲੇ ਦੁਆਲੇ ਦੀ। ਜਿਹੜੀ ਭਾਵਨਾ ਮੇਰੇ ਹੁਣ ਵੀ ਅੰਦਰ ਆ ਕਿ ਜੇ ਕਿਸੇ ਕਮਰੇ ਦੇ ਵਿੱਚ ਲਾਈਟ ਮੱਚ ਰਹੀ ਆ ਤਾਂ ਮੈਂ ਸਵਿਚ ਖੁਦ ਆਫ ਕਰ ਦਿੰਦੀ ਆ। ਮੈਂ ਵੇਟ ਨਹੀਂ ਕਰਦੀ ਕਿ ਮੇਰੇ ਆਫਿਸ ਦਾ ਜਿਹੜਾ ਸਵਿਚ ਆਫ ਹੈ ਉਹ ਕੋਈ ਸੇਵਾਦਾਰ ਆ ਕੇ ਕਰੇਗਾ। ਉਹੀ ਚੀਜ਼ਾਂ ਮੈਂ ਬੱਚਿਆਂ ਨੂੰ ਸਿਖਾਈਆਂ ਨੇ, ਮੈਸੇਜ ਦਿੱਤਾ ਆ ਕਿ ਬੇਟਾ, ਜੇ ਕਿਤੇ ਲਾਈਟ ਐਨਰਜੀ ਵੇਸਟ ਹੋ ਰਹੀ ਹੈ ਤਾਂ ਉਹਨੂੰ ਸੇਵ ਕਰੋ। ਜਿਹੜਾ ਆਸੇ-ਪਾਸੇ ਸਾਡੇ ਕੂੜਾ ਕਬਾੜ ਹੈ, ਜਿਵੇਂ ਪੱਤੇ ਹੋ ਗਏ, ਸਬਜ਼ੀਆਂ ਹੋ ਗਈਆਂ, ਛਿਲਕੇ ਹੋ ਗਏ, ਉਹਨਾਂ ਦੀ ਅਸੀਂ ਖਾਦ ਬਣਾਉਣੀ ਹੈ ਤੇ ਜੋ ਵੀ ਪਲਾਸਟਿਕ ਹੈ ਤੇ ਕੰਚ ਉਹ ਅਸੀਂ ਅਲੱਗ ਡਸਟਬਿਨ 'ਚ ਸਟੋਰ ਕਰਕੇ ਅਸੀਂ ਉਹ ਬਾਹਰ ਕੱਢ ਦੇਣਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.